ਸਰ, ਜਿਹੜਾ ਟ੍ਰੇਨ ਥੱਲੇ ਬੰਦਾ ਆਇਆ, ਕੀ ਕਾਰਨ ਆਇਆ, ਕਿਹੜੀ ਟ੍ਰੇਨ ਥੱਲੇ ਆਇਆ ਜੀ?
ਇਹ ਸਾਨੂੰ ਰਾਤ ਕਰੀਬ ਦੋ ਵਜੇ ਦੇ ਆਸ-ਪਾਸ ਤਪੇ ਤੋਂ ਮੈਸੇਜ ਮਿਲਿਆ ਸੀਗਾ ਕਿ ਕਿਸੇ ਬੰਦੇ ਦੀ ਟ੍ਰੇਨ ਥੱਲੇ ਆਉਣ ਕਾਰਨ ਮੌਤ ਹੋ ਗਈ ਆ, ਤੇ ਸਾਡੇ ਆਈਓ ਹਰਬੰਸ ਸਿੰਘ ਜੀ ਉੱਥੇ ਗਏ ਸੀ। ਮੌਕੇ ਤੇ ਸਾਡੇ ਐਸਆਈ ਹਰਕੇਸ਼ ਸਿੰਘ ਸੀਗੇ, ਉਹ ਵੀ ਪਹੁੰਚੇ ਸੀਗੇ। ਅਹ ਕਿਲੋਮੀਟਰ ਨੰਬਰ ਇੱਕ ਸੌ ਅਠਾਈ ਦਾ ਪੰਜ ਤੋਂ ਸੱਤ ਦਰਮਿਆਨ ਰੇਲਵੇ ਸਟੇਸ਼ਨ ਤਪਾ ਤੇ ਬਰਨਾਲਾ, ਤੇ ਮਾਲ ਗੱਡੀ ਦੇ ਥੱਲੇ ਕਿਸੇ ਨਾਮਾਲੂਮ ਵਿਅਕਤੀ ਦੀ ਗੱਡੀ ਥੱਲੇ ਆਉਣ ਕਰਕੇ ਮੌਤ ਹੋ ਗਈ ਸੀ, ਤੇ ਜਿਹਦੀ ਲਾਸ਼ ਅਸੀਂ ਮੋਰਚਰੀ ਸਿਵਲ ਹਸਪਤਾਲ ਬਰਨਾਲਾ ਪਹੁੰਚਾਉਣ ਲਈ ਰੱਖ ਦਿੱਤੀ ਸੀ। ਤੇ ਅੱਜ ਸਵੇਰੇ ਉਹਨਾਂ ਦੇ ਵਾਰਸਾਂ ਨਾਲ ਸਾਡਾ ਤਾਲਮੇਲ ਹੋਇਆ। ਉਹਨਾਂ ਦੇ ਵਾਰਸਾਂ ਦੇ ਬਿਆਨਾਂ ਦੇ ਆਧਾਰ ਤੇ ਤੇ ਸਾਡੇ ਆਈਓ ਹਰਬੰਸ ਸਿੰਘ ਨੇ, ਹੌਲਦਾਰ ਸਾਹਿਬ, ਇਹਨਾਂ ਨੇ ਕਾਰਵਾਈ ਕਰਕੇ ਜਿਹੜੀ ਪੋਸਟਮਾਰਟਮ ਤੋਂ ਬਾਅਦ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆ ਕੇ ਜਿਹੜੀ ਡੈੱਡ ਬੋਡੀ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਇਹ ਕੁਛ ਪਤਾ ਲੱਗਿਆ ਜੀ, ਆਪ ਆਇਆ ਜਾਂ ਮਾਨਸਿਕ ਤੌਰ 'ਤੇ ਪਰੇਸ਼ਾਨ ਸੀ ਜੀ?
ਨਹੀਂ, ਮਾਨਸਿਕ ਤੌਰ ਵਾਲੀ ਕੋਈ ਵੀ ਉਹ ਨਹੀਂ ਹੈਗਾ, ਤੇ ਇਹਦੇ ਬਾਰੇ ਇਹ ਹੈਗਾ ਵੀ ਉਹ ਰਾਤ ਉੱਥੇ ਕਿਤੇ ਕ੍ਰਾਸ ਕਰ ਰਿਹਾ ਸੀ, ਮੇ ਵੀ ਇਹ ਰੇਲਵੇ ਐਕਸੀਡੈਂਟ।